ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਅੱਜ ਮੈਂ ਤੁਹਾਡੇ ਲਈ ਜਿਹੜੇ ਸੂਟਸ ਦੀ ਵੀਡੀਓ ਲੈ ਕੇ ਆਈ ਹਾਂ, ਇਹ ਜਾਰਜਟ, ਮਸਲੀਨ, ਕਾਟਨ ਐਂਡ ਔਰਗੈਂਜਾ ਦੇ ਵਿੱਚ ਨੇ। ਸਾਰਿਆਂ ਸੂਟਾਂ ਦਾ ਪ੍ਰਾਈਸ ਦੋ ਸੌ ਦੋ ਹਜ਼ਾਰ ਦੇ ਵਿੱਚ ਵਿੱਚ ਹੀ ਹੈ। ਜਿਨ੍ਹਾਂ ਮੇਰੀਆਂ ਭੈਣਾਂ ਨੇ ਇਹ ਸੂਟ ਬਾਈ ਕਰਨੇ ਨੇ ਤਾਂ ਮੈਨੂੰ ਮੈਸੇਜ ਕਰ ਸਕਦੇ ਨੇ, ਮੈਂ ਉਹਨਾਂ ਨੂੰ ਸਾਰੀ ਡਿਟੇਲ ਸ਼ੇਅਰ ਕਰ ਦਾਂਗੀ। ਬਹੁਤ ਹੀ ਸੋਹਣੇ ਸੂਟ ਆਏ ਨੇ ਆਪਣੇ ਕੋਲ, ਇਹ ਆਉਣ ਵਾਲੇ ਸਾਰੇ ਫੰਕਸ਼ਨਾਂ ਦੇ ਵਿੱਚ ਵੀਅਰ ਕੀਤੇ ਜਾ ਸਕਦੇ ਨੇ। ਬਹੁਤ ਹੀ ਲਾਈਟ weight ਅਤੇ ਬਹੁਤ ਹੀ ਸੋਹਣੇ ਪ੍ਰਿੰਟ ਐਂਡ ਕੱਪੜੇ ਦੇ ਵਿੱਚ ਆਏ ਨੇ। ਕਰੇਬ ਐਂਡ ਸਿਲਕ ਦੇ ਵਿੱਚ ਵੀ ਬਹੁਤ ਸੋਹਣੇ ਸੂਟ ਆਏ ਨੇ। ਜੇ ਤੁਸੀਂ ਮੈਨੂੰ ਡੀ ਐਮ ਕਰ ਸਕਦੇ ਹੋ ਤਾਂ ਪੂਰੀ ਜਾਣਕਾਰੀ ਲੈ ਸਕਦੇ ਹੋ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਹੁਣ ਸ਼ੋਅ ਹੋ ਰਹੇ ਨੇ, ਇਹ ਕਰੇਬ ਐਂਡ ਸਿਲਕ ਦੇ ਵਿੱਚ ਨੇ, ਜਿਨ੍ਹਾਂ ਦੇ ਉੱਪਰ ਵਰਕ ਹੋਇਆ ਹੋਇਆ ਹੈ। ਕੱਟ ਵਰਕ ਦੇ ਨਾਲ ਦੁਪੱਟੇ ਲੱਗੇ ਹੋਏ ਨੇ। ਪਿਓਰ ਡੁਪੀਨ ਡੁਪੀਨ ਸਿਲਕ ਐਂਡ ਨਾਲ ਦੁਪੱਟਾ ਲੱਗਿਆ ਹੋਇਆ ਹੈ ਕੰਟਰਾਸਟ ਦੇ ਵਿੱਚ। ਜਿਨ੍ਹਾਂ ਮੇਰੀਆਂ ਭੈਣਾਂ ਨੂੰ ਇਹ ਸੂਟ ਪਸੰਦ ਆਉਂਦੇ ਨੇ, ਉਹ ਮੈਨੂੰ ਮੈਸੇਜ ਕਰ ਸਕਦੀਆਂ ਨੇ ਅਤੇ ਬਹੁਤ ਹੀ ਘੱਟ ਰੇਟ ਦੇ ਵਿੱਚ ਇਹ ਸੂਟ ਆਏ ਨੇ ਆਪਣੇ ਕੋਲ। ਇਹ ਜਿਹੜੀਆਂ ਸੂਟਸ ਦੀਆਂ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇਹ ਦੋ ਹਜ਼ਾਰ ਦੇ ਵਿੱਚ ਵਿੱਚ ਇਹ ਸੂਟ ਨੇ। ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਜ਼ਿਆਦਾਤਰ ਜਿਹੜੇ ਸੂਟ ਆਪਣੇ ਕੋਲ ਆਏ ਨੇ, ਉਹ ਜਾਰਜਟ ਪ੍ਰਿੰਟ ਦੇ ਵਿੱਚ ਆਏ ਨੇਗੇ, ਜਿਨ੍ਹਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਕਰੇਬ ਸਿਲਕ ਦੇ ਵਿੱਚ ਵੀ ਬਹੁਤ ਹੀ ਸੋਹਣੇ ਹੈਵੀ ਵਰਕ ਦੇ ਵਿੱਚ ਸੂਟ ਆਏ ਹੈਗੇ, ਜਿਨ੍ਹਾਂ ਦਾ ਪ੍ਰਾਈਸ ਬਹੁਤ ਹੀ ਘੱਟ ਅਤੇ ਜੈਨੂਅਨ ਹੈ। ਜਿਨ੍ਹਾਂ ਮੇਰੀਆਂ ਭੈਣਾਂ ਨੂੰ ਮਹਿੰਗੇ ਸੂਟ ਲੈਣ ਵਿੱਚ ਪ੍ਰੋਬਲਮ ਹੁੰਦੀ ਹੈ ਤਾਂ ਉਹ ਮੇਰੇ ਤੋਂ ਇਹ ਸਸਤੇ ਦੇ ਵਿੱਚ ਬਾਈ ਕਰ ਸਕਦੀਆਂ ਨੇ ਅਤੇ ਬਹੁਤ ਹੀ ਘੱਟ ਰੇਟ ਆਪਾਂ ਰੱਖੇ ਹੋਏ ਨੇ ਇਹ ਸੂਟ ਦੇ। ਜਿਵੇਂ ਜਿਵੇਂ ਆਪਣੇ ਕੋਲੇ ਨਵੇਂ ਨਵੇਂ ਪ੍ਰਿੰਟ ਦੇ ਵਿੱਚ ਸੂਟ ਡਿਜ਼ਾਇਨ ਆਉਂਦੇ ਰਹਿਣਗੇ, ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਰਹੂੰਗੀ ਅਤੇ ਤੁਸੀਂ ਮੈਨੂੰ ਵੀ ਸਪੋਰਟ ਕਰਦੇ ਰਹੋ ਅਤੇ ਮੈਂ ਤੁਹਾਡੇ ਲਈ ਵੱਧ ਤੋਂ ਵੱਧ ਹੋਲਸੇਲ ਦੇ ਵਿੱਚ ਸੂਟਸ ਲੈ ਕੇ ਆਉਂਦੀ ਰਹੂੰਗੀ।